ਪਰਸੋਂ ਸਵੇਰੇ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਕਿ ਇੱਕ ਅਨਆਇਡੈਂਟੀਫਾਈਡ ਡੈੱਡ ਬੋਡੀ ਬਹਿਮਣ ਦੀਵਾਨਾ ਪਿੰਡ 'ਚ ਖੇਤਾਂ ਦੇ ਵਿੱਚ ਪਈ ਹੈ। ਇਨਫੋਰਮੇਸ਼ਨ ਮਿਲਣ ਤੇ ਸਦਰ ਦੀ ਟੀਮ ਤੇ ਸੀਆਈਏ ਟੂ ਦੀ ਟੀਮ ਇਮੀਡੀਏਟਲੀ ਮੌਕੇ ਤੇ ਪਹੁੰਚੀ। ਉਹ ਇੱਕ ਲੇਡੀ ਦੀ ਡੈੱਡ ਬੋਡੀ ਸੀ, ਉਮਰ ਕ- ਕਰੀਬ ਪੈਂਤੀ ਕੁ ਸਾਲ। ਡੈੱਡ ਬੋਡੀ ਨੂੰ ਇਮੀਡੀਏਟਲੀ ਸਿਵਲ ਹਸਪੀਟਲ ਮੋਰਚਰੀ 'ਚ ਰਖਾਇਆ ਗਿਆ। ਉਹਦਾ ਹਿਊ ਐਂਡ ਕਰਾਈ ਨੋਟਿਸ ਜਦੋਂ ਅਸੀਂ ਇਸ਼ੂ ਕੀਤਾ, ਉਹਦੀ ਫਿਰ ਪਛਾਣ, ਉਸ ਲੇਡੀ ਦੀ ਪਛਾਣ ਰਮਨਦੀਪ ਕੌਰ ਉਰਫ ਸਰਬਜੀਤ ਕੌਰ, ਕੋਟ ਵਾਸੀ ਕੋਟ ਭਾਈ ਦੀ ਰਹਿਣ ਰਹਿਣੀ ਪਾਈ ਗਈ ਹੈ ਲੇਡੀ। ਇਹਦੇ ਵਾਰਸਾਂ ਵੱਲੋਂ ਪਤਾ ਲੱਗਿਆ ਕਿ ਇਹ ਲੇਡੀ ਇੱਥੇ ਭੱਟੀ ਰੋਡ ਤੇ ਲਾਈਫ ਕੇਅਰ ਹਸਪੀਟਲ ਉੱਥੇ ਕੰਮ ਕਰਦੀ ਸੀ। ਉਸ ਤੋਂ ਬਾਅਦ ਸਦਰ ਦੀ ਟੀਮ ਨੇ ਤੇ ਸੀਆਈਏ ਦੀ ਟੂ ਦੀ ਟੀਮ ਨੇ ਆਪਣੀ ਟੈਕਨੀਕਲ ਐਵੀਡੈਂਸ ਤੇ ਹਿਊਮਨ ਇੰਟੈਲੀਜੈਂਸ ਦੀ ਮਦਦ ਨਾਲ ਜਿਹੜਾ ਮੇਨ ਇਹਦਾ ਦੋਸ਼ੀ ਹੈ ਮਨਪ੍ਰੀਤ ਸਿੰਘ ਉਰਫ ਮਨੀ, ਉਹਨੂੰ ਚੌਵੀ ਘੰਟੇ ਦੇ ਵਿੱਚ ਵਿੱਚ ਗ੍ਰਿਫਤਾਰ ਕੀਤਾ ਗਿਆ ਤੇ ਐਫ ਆਈ ਆਰ ਨੰਬਰ ਦੋ ਸੌ ਤਿੰਨ ਅੰਡਰ ਸੈਕਸ਼ਨ ਇੱਕ ਸੌ ਤਿੰਨ ਬੀ ਐਨ ਐਸ ਦਰਜ ਰਜਿਸਟਰ ਕੀਤਾ ਗਿਆ।
ਮੈਡਮ, ਮਰਡਰ ਕਿਵੇਂ ਕੀਤਾ ਇਹਨੇ ਤੇ ਕਾਰਨ ਕੀ ਰਿਹਾ ਇਹਦਾ?
ਦੋਸ਼ੀ ਦੀ ਪੁੱਛਗਿੱਛ ਸਾਨੂੰ ਪਤਾ ਲੱਗਿਆ ਕਿ ਇਹ ਜਿਹੜਾ ਦੋਸ਼ੀ ਸੀ ਉਹ ਇਸ ਲੇਡੀ ਨੂੰ ਪਿਛਲੇ ਪੰਜ ਸਾਲਾਂ ਤੋਂ ਜਾਣਦਾ ਸੀ, ਇਹਨਾਂ ਦੇ ਰਿਲੇਸ਼ਨ ਸੀ ਆਪਸ ਦੇ ਵਿੱਚ। ਤੇ ਉਹ ਇਸ ਲੇਡੀ ਨੂੰ ਉਹਦੇ ਹਸਪੀਟਲ ਤੋਂ ਪਰਸੋਂ ਗਿਆਰਾਂ ਕਰੀਬ ਗਿਆਰਾਂ ਵਜੇ ਇਹਨੂੰ ਲੈ ਕੇ ਨਿਕਲਿਆ ਆਪਣੀ ਬਾਈਕ ਤੇ। ਉਦੋਂ ਇਹਨਾਂ ਦੀ ਆਪਸ 'ਚ ਕਾਫੀ ਆਪਸ 'ਚ ਕਹਾ ਸੁਣੀ ਹੋਈ ਤੇ ਜਦੋਂ ਇਹ ਲੇਡੀ ਨੂੰ ਡਰੋਪ ਕਰਨ ਜਾ ਰਿਹਾ ਸੀ ਸ਼ਾਮ ਨੂੰ ਕੋਟ ਭਾਈ ਤੇ ਅ, ਬ- ਬਹਿਮਣ ਦੀਵਾਨਾ ਪਿੰਡ ਦੇ ਕੋਲ ਇਹਨਾਂ ਦੀ ਹੱਥੋਂ ਪਾਈ ਹੋਈ ਹੈ। ਉਦੋਂ ਇਸ ਬੰਦੇ ਦੇ ਗਲੇ ਦੇ ਵਿੱਚ ਮਫਲਰ ਪਾਇਆ ਹੋਇਆ ਸੀ। ਉਹਨੇ ਇਸ ਲੇਡੀ ਦਾ ਕਤਲ ਮਫਲਰ ਨਾਲ ਇਹਦਾ ਗਲਾ ਘੋਟ ਕੇ ਮਾਰ ਕੇ ਖੇਤਾਂ ਵਿੱਚ ਸੁੱਟ ਕੇ ਬੋਡੀ ਫਰਾਰ ਹੋ ਗਿਆ।
ਕੀ ਕਾਰਨ ਕੀ ਸਮਝਦੇ, ਕਿਉਂ ਮਰੇ ਜੀ, ਕੀ ਕਾਰਨ ਸਮਝਦੇ ਜੀ?
ਇਹ ਜੀ ਪੰਜ ਸਾਲਾਂ ਤੋਂ ਰਿਲੇਸ਼ਨ 'ਚ ਸੀਗੇ ਦੋਨੋਂ ਤੇ ਇਹਨਾਂ ਦੀ ਆਪਸੀ ਕੋਈ ਉੱਥੇ ਬਹੁਤ ਬਹਿਸਬਾਜ਼ੀ ਹੋਈ, ਪੂਰਾ ਦਿਨ ਹੀ ਬਹਿਸਬਾਜ਼ੀ ਚੱਲਦੀ ਰਹੀ।
ਕਿਸ ਗੱਲ ਤੋਂ ਬਹਿਸ ਹੋਈ ਹੈ ਮੈਡਮ, ਕੁਝ ਦੱਸਿਆ ਤਾਂ ਹੋਊਗਾ।
ਉਹ ਇਹੀ ਸੀਗਾ ਕਿ ਉਹਦੇ ਮੁਤਾਬਕ ਜਿਹੜਾ ਦੋਸ਼ੀ ਆ ਉਹ ਉਸ ਲੇਡੀ ਦਾ ਹੋਰ ਵੀ ਕਿਤੇ ਰਿਲੇਸ਼ਨ ਸੀਗਾ ਤੇ ਉਹ ਮੁੰਡੇ ਇਸ ਚੀਜ਼ ਤੋਂ ਆਬਜੈਕਟ ਕਰਦਾ ਸੀ।
ਮੈਡਮ, ਲੇਡੀਜ਼ ਦਾ ਮੋਬਾਈਲ ਵੀ ਨਾਲ ਲੈ ਗਏ ਸੀਗੇ ਉੱਥੇ ਜਾਂ ਆਸੇ ਪਾਸੇ?
ਇਹ ਲੇਡੀ, ਇਹਦੇ ਕਹਿਣ ਦੇ ਮੁਤਾਬਕ ਜੀ, ਇਹਨੇ ਲੇਡੀ ਦਾ ਮੋਬਾਈਲ ਜਦੋਂ ਇਹਨਾਂ ਦੀ ਸਵੇਰੇ ਲੜਾਈ ਹੋਈ ਉਹਨੇ ਤੋੜਤਾ ਸੀ ਪਹਿਲਾਂ ਹੀ। ਹਾਂਜੀ। ਤੇ ਮੁੰਡਾ ਹੈ ਜਿਹੜਾ ਇਹ ਸਵਿਗੀ ਦਾ ਡਿਲੀਵਰੀ ਬੁਆਏ ਦਾ ਕੰਮ ਕਰਦਾ ਸੀ ਮੋਹਾਲੀ ਦੇ ਵਿੱਚ, ਉੱਥੋਂ ਆਇਆ ਹੋਇਆ ਸੀ, ਆਪਣੇ ਪਿੰਡ ਗਿੱਲ ਕਲਾਂ ਦਾ ਰਹਿਣ ਵਾਲਾ ਮੁੰਡਾ।
ਸਪੈਸ਼ਲ ਮਿਲਣ ਆਇਆ ਸੀ ਮਤਲਬ?
ਹਾਂਜੀ।
ਇਹ ਕਿੰਨੀ ਕੁ ਏਜ ਹੈ ਜੀ ਦੋਨਾਂ ਦੀ?
ਇਹ ਲੇਡੀ ਹੈ ਕਰੀਬ ਪੈਂਤੀ ਸਾਲਾਂ ਦੀ ਤੇ ਮੁੰਡਾ ਵੀ ਅਰਾਊਂਡ ਥਰਟੀ ਇਅਰਸ ਹੈ।
ਮੈਰਿਡ ਹੈ ਮੁੰਡਾ?
ਜੀ ਉਹ ਮਣੀ ਦਾ ਕਿਤੇ ਮਣੀ ਕਿੱਥੇ ਰਹਿਣ ਵਾਲਾ ਜੀ?
ਮੁੰਡਾ ਜੀ ਅਨਮੈਰਿਡ ਹੈ, ਲੇਡੀ ਮੈਰਿਡ ਹੈ।
ਮੁੰਡਾ ਮੈਰਿਡ ਹੈ?
ਲੇਡੀ ਦਾ ਇੱਕ ਬੱਚਾ ਵੀ ਹੈ, ਮੁੰਡਾ ਨੌ ਦਸ ਸਾਲਾਂ ਦਾ।
ਤੇ ਇਹਨਾਂ ਦਾ ਪਿੰਡ ਇੱਕੋ ਹੀ ਹੈ ਜਾਂ ਕਿਤੇ ਅਲੱਗ ਅਲੱਗ?
ਨਹੀਂ ਜੀ, ਲੇਡੀ ਕੋਟ ਭਾਈ ਹੈ, ਕੋਟ ਭਾਈ ਦੀ ਹੈ ਤੇ ਜਿਹੜਾ ਮੁੰਡਾ ਹੈ ਗਿੱਲ ਕਲਾਂ ਪਿੰਡ ਦਾ ਜਿਹੜਾ ਦੋਸ਼ੀ ਹੈ।
ਜਾਣ ਪਛਾਣ ਕਿਵੇਂ ਹੋਈ ਇਹਨਾਂ ਦਾ?
ਇਹ ਪੰਜ ਸਾਲਾਂ ਤੋਂ ਜਾਣਦੇ ਸੀ ਜੀ, ਵਿਆਹ ਤੇ ਮਿਲੇ ਸੀ, ਇਹਨਾਂ ਦੀ ਕੋਈ ਪੁਰਾਣੀ ਆਪਸ 'ਚ ਰਿਸ਼ਤੇਦਾਰੀ ਹੈ। ਹਾਂਜੀ।
ਬਠਿੰਡੇ ਕਿਹੜੀ ਜਗ੍ਹਾ ਤੇ ਹਸਪਤਾਲ ਦੇ ਵਿੱਚ ਸੀ ਇਹ ਹਸਪਤਾਲ ਨਾਮ?
ਭੱਟੀ ਰੋਡ ਤੇ ਜੀ ਲਾਈਫ ਕੇਅਰ ਹਸਪੀਟਲ ਹੈ, ਉੱਥੇ ਕੰਮ ਕਰਦੇ ਸੀ ਬਤੌਰ ਸਫਾਈ ਸੇਵਕ ਕਲਾਸ ਫੋਰਥ।